ਹਾਂਜੀ, pure cotton check self fabric shirt, neck embroidery, contrast ਇਸ ਦੇ ਨਾਲ ਬਾਟਮ, ਨਾਲ ਦੁਪੱਟਾ ਪ੍ਰਿੰਟਡ 2.5 ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ 1075, free shipping. Next, pure ਬੀਬਾ ਕਾਟਨ ਸ਼ਰਟ, ਨੈਕ ਐਮਬ੍ਰੋਇਡਰੀ, ਨਾਲ ਘੇਰਾ patch work embroidery, contrast bottom, ਨਾਲ ਪਿਓਰ ਸੀਕੁਐਂਸ ਦੁਪੱਟਾ ਪੈਚ ਵਰਕ। ਪ੍ਰਾਈਸ ਇਹਨਾਂ ਸੂਟਾਂ ਦਾ 550, ਫ੍ਰੀ ਸ਼ਿਪਿੰਗ। ਨੈਕਸਟ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। Pure cambric cotton shirt 175, with chicken the palazzo, 190 ਕੱਟ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ 599, ਫ੍ਰੀ ਸ਼ਿਪਿੰਗ। ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਹੈ muslin cotton premium quality shirt, back colour ਚ, ਬਾਟਮ 2.5 ਮੀਟਰ ਮਿਲੇਗੀ ਮਸਲੀਨ ਦਾ, ਡਿਜੀਟਲ ਪ੍ਰਿੰਟਡ ਦੁਪੱਟਾ, 1450, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ, ਆਪਣੇ ਕੋਲ ਇਹ ਆਲ ਓਵਰ ਸੂਟ ਵੀ ਬਾਈ ਕਰ ਸਕਦੇ, ਇਹਨਾਂ ਵਿੱਚੋਂ ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸੂਟ ਰਹੇਗਾ। ਮੈਚਿੰਗ ਸੂਟ ਦੇ ਵਿੱਚ 170 ਵੱਡੇ ਪਣੇ ਦੀ ਕੱਟ ਰਹੂਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ ਦੇ ਵਿੱਚ ਤੁਹਾਨੂੰ 3.5 ਮੀਟਰ ਵੱਡੇ ਪਣੇ ਦਾ ਸੂਟ ਮਿਲੇਗਾ। ਇੱਕ ਸੂਟ ਦਾ ਪ੍ਰਾਈਸ ਹੈ 500 ਔਰ ਇਹ ਦੋ ਸੂਟ ਤੁਸੀਂ ਬਾਈ ਕਰੋਗੇ ਤਾਂ ਤੁਹਾਨੂੰ 950 ਦੇ ਵਿੱਚ ਮਿਲਣਗੇ। ਤਿੰਨ ਸੂਟ ਬਾਈ ਕਰੋਗੇ ਤਾਂ ਤੁਸੀਂ 1400 ਦੇ ਵਿੱਚ ਬਾਈ ਕਰੋਗੇ। Thank you ਜੀ।